Hello guys, welcome to vlog. ਕੈਸੇ ਹੋ? ਤੇ ਅੱਜ ਫੇਰ ਆਪਾਂ ਬਲੌਗ ਸਟਾਰਟ ਕਰਤਾ ਵਾ। ਤੇ ਬਲੌਗ ਵਧੀਆ ਲੱਗਦੇ, ਲਾਈਕ subscribe ਦੱਸਿਓ ਕਮੈਂਟਾਂ 'ਚ ਕਿੱਦਾਂ ਲੱਗਦੇ ਬਲੌਗ। ਆਪਾਂ ਬਲੌਗ ਅੱਜ ਵੀ ਗੁੱਡਿਆਂ ਦਾ ਬਲੌਗ ਆ। ਗੁੱਡਿਆਂ ਦੇ ਉੱਡਣ ਦੇ ਗੁੱਡੇ ਫੁੱਲ ਗੁੱਡੇ। ਅੱਜ ਦ- ਬੱਦਲ ਜਿਹਾ ਵਾ, ਦੀਦੇ ਨਹੀਂ ਆ। ਆਹ ਗੁੱਡੀ ਇਹ ਤਾਂ ਡਾਊਨ ਦਾ ਵਾ। ਆਹ ਇੱਕ ਆਹ ਗੁੱਡੀ ਆ। ਸਾਡੇ ਵਾਲੀ ਕਿੱਥੇ ਆ ਆਪਣੀ?
ਆਪਣੀ ਗੁੱਡੀ ਕਿੱਥੇ ਆ?
ਆਪਣੀਆਂ ਉੱਤੇ ਹੀ ਆ ਆਪਣੀ। ਆਏ ਬੋਏ, ਉਹ ਕਰਤੀ ਬੋ ਹਰਮਨ ਨੇ। ਉਹ ਇੱਕ ਕਰਤੀ ਆ ਗੁੱਡੀ, ਵਧੀ ਜਾਂਦੀ ਆ ਤੇ ਪਤਾ ਨਹੀਂ ਲੱਗਣ ਦਿਆ। ਗੁੱਡੀ ਅੰਬਰੀ ਆ ਉਹਦੀ ਆ। ਆ ਗਟੂ ਉਧਰ ਕਾਲੀ ਤੇ ਇੱਧਰ ਜਾਮਣੀ ਜਾਮਣੀ ਗਟੂ।
ਉਹਦੇ ਵੱਟ ਜਾ।
ਸ਼ੁੱਭ ਡਾਉਣ ਦਿਆ ਵਾ। ਸ਼ੁੱਭ ਦੀ ਗੁੱਡੀ ਪਾੜ ਗਈ ਓਏ, ਭੂਤ ਵਾਲੀ ਪਾੜ ਗਈ ਗੁੱਡੀ ਓਏ। ਹੈਂ ਸ਼ੁੱਭ, ਗੁੱਡੀ ਪਾੜ ਗਈ ਕੀ?
ਹਾਂ, ਪੜ ਗਈ ਹੈ।
ਪਾੜ ਗਈ। ਲਾਈਕ subscribe ਕਰ।
ਨਹੀਂ ਨਹੀਂ ਨਹੀਂ।
ਹੈਂ?
ਬੁੰਡ ਜਾ ਲੈ।
ਉਹ ਗਾਲਾਂ ਕੱਢੀ ਜਾਂਦਾ ਵੇਖੋ। ਲਾ ਦੇ, ਖਿੱਚ ਦੇ, ਖਿੱਚ ਦੇ।
ਇਹ ਦੇਖ ਲਓ ਕਿੰਨਾ
ਆ ਗੁੱਡੀ ਆਉਂਦੀ ਸੀ ਆ ਵੇ, ਇਹ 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 ਆ ਗੁੱਡੀ ਆ। ਇਹ ਗੁੱਡੀ ਨਹੀਂ ਦਿਖਣ ਦੀ ਯਾਰ, ਖੱਟੀ ਦਿਖਣ ਦੀ ਆਪਣੇ ਵਾਲੀ, ਆਡੀ ਗੁੱਡੀ ਨਹੀਂ ਦਿਖਣ ਦੀ। ਆ ਵੇ,
ਕੁੱਡਾ ਕਾ।
ਆ ਵੇ, ਆ ਵੇ, ਕੈਮਰੇ 'ਚ ਦੀਦੀ ਹੋਣੀ ਆ। ਤੇ ਬਾਕੀ ਕੁਝ ਸ਼ੁਭ ਕੁਝ ਕਹਿਣਾ, ਕੀਰਤ ਕਹਿਣਾ ਕੁਝ?
ਨਹੀਂ ਹੁਣ।
ਹੈਂ?
ਬਸ ਨਹੀਂ ਖੋਲਾ।
ਕੀ ਖਾਣ ਦਿਆ ਵਾ?
ਬਿਲਕੁਲ।
ਬਿਸਕੁਟ ਖਾਂਦੇ ਆਪਣੇ ਕੋ ਖਾ ਦੇ ਇਹਨਾਂ ਨੂੰ। ਬਿਸਕੁਟ ਖਾਣ ਦਿਆ ਗੁੱਡੇ। ਤੇ ਇੱਕ ਆਹ ਗੱਟੂ ਕਾਲਾ, ਆਹ ਗੱਟੂ ਕਾਲਾ ਆ। ਤਾਂ ਉਹ ਉੱਡਣ ਦੀਆਂ ਗੁੱਡੀਆਂ ਫੁੱਲ। ਉਧਰ ਗੁੱਡੀ ਅੜ ਗਈ ਆ ਬੂਹੇ 'ਚ ਉਹਦੀ।
ਤੇ ਤੋੜ।
ਆ ਉਹਦੀ ਅੜ ਗਈ ਗੁੱਡੀ।
ਕੱਢ ਯਾਰ।
ਗੁੱਡੀਆਂ ਉੱਡਣ ਦੀਆਂ ਫੁੱਲ। ਆ ਵੇ ਉੱਡਣ ਦੀ ਉਧਰ। ਆ ਪੇਚਾ ਪਾਉਂਦੇ ਹਰਮਨ ਉਹਨਾਂ। ਹਰਮਨ ਨੇ ਗੁੱਡੀ ਵਢਾ ਲਈ ਆ ਤੇ ਹੁਣ ਕਾਲੀ ਡਾਉਣ ਲੱਗਾ ਗੁੱਡੀ ਆ ਪਾਉਣ ਲੱਗਾ ਤਰਾਵਾਂ। ਤੇ ਆਹ ਗੁੱਡੀ ਉੱਡਦੀ ਫੁੱਲ, ਆਹ ਵੇ ਪਿੱਛੇ ਉੱਡਣ ਦੀ ਆਹ ਬੋ ਹੋ ਗਈ। ਹੈਲੋ ਗਾਇਸ, ਆਹ ਗੁੱਡੀਆਂ ਮਗਰ ਵੀ ਉੱਡਣ ਦੀਆਂ ਵਾ। ਆਹ ਜ਼ੂਮ ਕਰਕੇ ਗਏ ਵਿਖਾਤੀ ਆਪਾਂ। ਇੱਕ ਆਹ ਉੱਡਣ ਦੀ ਆ ਤੇ ਕਾਲੀ ਆਹ ਪਾਉਣ ਲੱਗਾ ਪੇਚਾ ਉਹਨਾਂ ਖੱਟੀ ਖੱਟੀ ਦਾ।
ਤੇਰਾ ਨਾਂ ਹੀ ਨਾ ਲਾਏ ਓਏ। ਉਹ ਹੱਕ ਲੈਣ ਆਇਆ ਤੇ ਵੱਢੀ ਗਈ ਉਹ।
ਹੈ ਅੱਕ ਲੈਣਾ ਆਖਦੇ ਮੈਨੂੰ ਹੈ ਨੀ ਆ।
ਹੈਗਾ ਹੀ ਆ ਤੇ।
ਚੀਮਾ ਬਵਾਏ ਪੁੱਤ, ਚੀਮਾ ਬਾਏ। ਇੱਕ ਆਹ ਉੱਡਣ ਦੀ ਗਾਇਸ,
ਉਹ ਪੇਚਾ ਪੈ
ਪੇਚਾ ਪੈ ਗਿਆ ਉਧਰ।
ਬੜਾ ਕੁੱਤਾ ਹੋਈ ਸਾਲਾ। ਓਏ ਟੁੱਟ ਗਈ ਓਏ।
ਵਿੱਚ ਦਾ ਪਤਾ ਨਹੀਂ ਲੱਗਾ ਯਾਰ।
ਹੈਲੋ ਗਾਇਸ, ਅੱਜ ਆਪਣੇ ਪਿੰਡ ਬਹੁਤ ਗੁੱਡੀਆਂ ਦਾ ਮੀਂਹ ਬਣਿਆ ਪਿਆ ਵਾ ਤੇ ਗੁੱਡੀ ਵਿਖਾ ਦਈਏ ਆਪਾਂ ਤੁਹਾਨੂੰ। ਗੁੱਡੀ ਉਧਰ ਇੱਕ ਆ ਵਾ ਤੇ ਇੱਕ ਆ ਉੱਡਣ ਦੀ ਆ ਤੇ ਇੱਕ ਆ ਵਾ ਤੇ ਇੱਕ ਉੱਤੇ ਤਾਂ ਵਾ, ਇੱਕ ਇੱਕ ਆ ਵਾ ਤੇ ਇੱਕ ਆ ਵਾ ਤੇ ਬਾਕੀ ਆਹ ਪਰੇ ਆ ਦੀਦੀਆਂ ਨੇ ਬੱਦਲ ਦੇ ਵਿੱਚ ਇਹਦਾ ਪੇਚਾ ਪਊ ਹੁਣ।
ਚੀਮਿਆ ਚੱਲ ਜਾ ਪਰੇ।
ਆਓ ਵੇ ਗੁੱਡੀਆਂ ਉੱਡਣ ਦੀਆਂ ਅੱਜ ਫੁੱਲ। ਇੱਕ ਦੋ ਦੋ ਆ ਹੋਈ, ਦੋ ਉਹ ਆ ਤੇ ਗੁੱਡੀਆਂ ਇੱਧਰ ਉੱਡਣ ਦੀਆਂ ਆਪਣੇ ਹਰਮਨ ਡਾਉਣ ਦੇ ਉਧਰ। ਕਿਹੜੀ ਕਾਲੀ ਗੁੱਡੀ?
ਸਿਆਣੇ ਬਿਆਣੇ ਡਾਉਣ ਦੇ ਹੁਣ ਕੀ ਦੇਣੇ ਆ।
ਆਹ ਗੁੱਡੀ ਦੋਵਾਂ ਦਾ ਪੇਚਾ ਪਊਗਾ ਤੇ ਇੱਕ ਆ ਉੱਤੇ ਉਹ ਪੇਚਾ ਪੇਚਾ
ਯਾਰ ਇੱਕ ਤੇ ਉਹ ਆਈ ਜਾਂਦਾ ਹੁਣ ਮੈਂ।
ਕਰਤੀ ਗੁੱਡੀ ਨੇ, ਆਹ ਬੋ ਕਰਤੀ, ਆਹ ਜਾਂਦੀ, ਆਹ ਚੱਲ ਗਈ। ਤੇ ਇੱਕ ਆਹ ਉੱਡਣ ਦੀ ਆ, ਇੱਕ ਕਾਲੀ, ਇੱਕ ਆਹ ਆਹ ਉੱਡਣ ਦੀ ਆ। ਆਹ ਅਰਸ਼ ਆਹ ਉਡਾਉਂਦੇ ਅਰਸ਼ ਹੋਣੀ ਆਹ ਨਾਲ ਸਿੰਮੂ, ਆਹ ਗੁੱਡੀ ਉੱਡਣ ਦੀ ਆ ਉਹਨਾਂ ਦੀ ਆਵੇ। ਉਧਰ ਇੱਕ ਮਨੇ ਗੁੱਡੀ ਵੜਤੀ ਆ, ਕਾਲੀ ਜੀ ਆਹ ਡੇ ਵੱਡੀ ਆ, ਆਹ ਕਾਲੀ ਜੀ ਜਾਂਦੀ ਗੁੱਡੀ ਹਰ ਮਨੇ ਵੜਤੀ ਤੇ ਇੱਕ ਉਹਦੇ ਉੱਤੇ ਹੋਰ ਆ ਤੇ ਇੱਕ ਉਹ ਅਰਸ਼ ਹੁਣੀ ਵੀ ਉਡਾਉਂਦੇ ਆ, ਇੱਕ ਉਹ ਵਾ। ਗੁੱਡੀਆ ਅੱਜ ਉੱਡਣ ਦੀ ਆ ਫੁੱਲ। ਅੱਜ ਹੈਗਾ ਸੋਮਵਾਰ ਆ, ਐਤਵਾਰ ਨੀ ਗੁੱਡੀ ਉੱਡੀ, ਐਤਵਾਰ ਹਵਾ ਹੀ ਨੀ ਵਗੀ, ਨਹੀਂ ਤੇ ਉੱਡਣੀ ਬਹੁਤ ਸੀ। ਲੈ ਕਹਿਣਾ ਕੋਈ ਓਏ ਨਾ ਨਾ ਬਲੌਗਰ ਤੈਨੂੰ ਮਾਰੀ ਜਾਂਦਾ ਹੈ ਕਦੀ ਲੈ ਕੇ ਸੱਸੇ ਕਰੇ।
ਲਾਈਕ subscribe ਤੇ ਲਾਈਕ ਸਬ ਤੇਰਾ ਲਾਈਕ subscribe ਕਰਨਾ।
ਆਹ ਗੁੱਡੀ ਉੱਡਣ ਦੀ ਆ, ਇਹ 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 ਗੁੱਡੀ ਉੱਡਣ ਲੱਗ ਪਿਆ ਪਿੰਡ ਅੱਜ ਆਪਣੇ ਵੀ। ਆਹ ਵੇ ਇੱਕ ਆ ਵਾ, ਆ ਉਧਰ ਗਾੜੀ ਤੇ ਮੀਂਹ ਬਣਿਆ ਪਿਆ ਨਾ। ਵਾ ਗੁੱਡੀ ਬਹੁਤ ਉੱਡਣ ਦੀ ਅੱਜ ਤੇ। ਆ ਵੇ ਆ ਵੇ ਹੈਲੋ ਗਾਇਸ, ਆ ਵੇ ਗੁੱਡੀਆਂ ਵਾਧੂ ਉੱਡਣ ਦੀਆਂ ਵਾ। ਆ ਮੇਰਾ ਕੱਢੀ ਜਾਂਦੇ, ਕਹਿੰਦੇ ਕਲੈਣਾ ਤੂੰ ਹੈਂ। ਆਹ ਕਰਤੇ ਆ, ਉਹ ਕਰਤੀ ਹਰਮਨ ਹੋਣਾ। ਸਾ ਗੁੱਡੀਆਂ ਦੋਵੇਂ ਚਲ ਗਿਆ, ਇੱਕ ਜੋ ਜਿਹਨੇ ਵੱਡੀ ਆਹ ਦੋਵੇਂ ਆਹ ਚਲ ਗਿਆ। ਚਾਰ ਗੁੱਡੀਆਂ ਉੱਡਣ ਦੀਆਂ ਇੱਕ ਯਾਰੀ। ਆਹ ਵੇ ਉਹਨੇ ਵੱਡੀ ਆ, ਆਹ ਚਲ ਗਈ ਗੁੱਡੀ ਉੱਡਣ ਦੀ ਆ ਵਾ। ਵੇ ਇੱਕ ਪਰੇ ਵੀ ਉੱਡਣ ਦੀ ਆ, ਉਧਰ ਹਰਮਨ ਹੋਣੀ ਡਾਉਂਦੇ ਆ। ਆਹ ਵੇ ਤੇ ਆ ਆਪਾਂ ਆਏ ਆਪਣੇ ਕੋਠੇ ਤੇ, ਆ ਆਪਣੇ ਕੋਠੇ ਆ ਆ ਤੇ ਉਹ ਆਪਣਾ ਟੌਮੀ ਬੱਧਾ। ਕੈਸੇ ਹੋ?
ਤੇ ਆ ਗੁੱਡੀਆਂ ਉੱਡਣ ਦੀ ਆ ਫੁੱਲ। ਆ ਗੁੱਡੀਆਂ ਲੁੱਟਣਾ ਆ ਪੈਂਚ ਸਾਹਿਬ ਕੁਝ ਸਰਪੰਚ ਨੇ ਲੁੱਟ ਲਿਆ ਤੇ ਆ ਲੋ ਲੋ ਲੈਣੇ।
ਇਹਨੂੰ ਕਹੋ ਅਸੀਂ ਤੇ ਵੀਰ ਗੁੱਡੀਆਂ ਲੁੱਟਣ ਨਹੀਂ ਆਏ, ਅਸੀਂ ਤੇ ਬਸ ਸਾਈਕਲ ਤੋਂ ਆਏ ਤੇ ਯਾਰ ਇੱਧਰ ਵੇਖੋ ਗਰਾਊਂਡ ਹੈ, ਤੇ ਮੂੰਹ ਤੇ ਦਾੜੀ ਆਉਂਦੀ ਹੈ
ਅਸੀਂ ਗਰਾਉਂਡੇ ਆਏ ਆ,
ਆਈ ਵੀ ਖੇਡ ਰਹੇ ਆ, ਆਈ ਵੀ ਖੇਡ ਰਹੇ ਆ ਗਰਾਊਂਡ
ਵੀ ਗੁੱਡੇ ਲੁੱਟਣ ਆਇਆ।
ਖੇਡਣ ਨਹੀਂ ਆਇਆ
ਜੀ।
ਲੁੱਟਣਾ।
ਆ ਬੁੱਢੇ ਦੀ ਮੈਂ ਗੁੱਡੀਆਂ ਫੜੀਆਂ ਵਾ, ਇਹ ਇਹ ਲੁੱਟਣ ਦਿਆ ਬਹੁਤ ਭੱਜ ਭੱਜ।
ਆ ਸਾਡਾ ਨਿੱਕਾ ਬੇਬੀ, ਨਿੱਕਾ ਬੇਬੀ ਸਾਡਾ,
ਆ ਏਰੀਆ ਲੁੱਟ ਗਿਆ।
ਹਾਂ,
ਇੱਧਰ ਵੇਖੋ ਨਿੱਕਾ ਬੇਬੀ ਕਿੱਥੇ ਆ
ਉਹ ਗੁੱਡੀ ਬੋ ਹੋ ਗਈ ਓਏ ਓਏ, ਉਤਨਾ ਕਰੀ ਗੱਲ।
ਸਾਲਾ ਸੱਚੀ ਇਹ
ਓ ਵੇ ਆ
ਆ ਗਈ ਓ।
ਤਾਂ
ਉਹ ਸਹੀ ਗੱਲ ਹੀ ਸਹੀ।
ਆ
ਉਹ ਪੇਚੇ ਪੈਂਦੇ।
ਦਾ ਵੀ ਗੋ ਚੱਲ ਪਰ
ਉਧਰ ਵੇ ਗਾੜੀ ਵੇਖੋ ਮੁਲਕ। ਓਏ ਉਹ ਪੈਂਚ ਸਾਹਿਬ। ਹਲੋ ਕਹਿੰਦਾ ਆਪਣਾ ਬੰਦੇ ਨੇ ਨਾ ਮੇਰਾ ਅਕਾਊਂਟ ਬੰਦ ਕਰਤਾ ਤੇ YouTube ਦਾ। ਆਹ ਬੰਦੇ ਨੇ ਕੀਤਾ ਅਕਾਊਂਟ ਮੇਰਾ ਬੰਦ ਤੇ ਮੰਨਦਾ ਨਹੀਂ, ਸਮਾਂ ਹੀ ਖਾਈ ਜਾਂਦਾ ਝੋਟੀਆਂ ਤੇ ਫੁੱਦੀ ਦਾ ਗੁੱਡੇ ਲੁੱਟੀ ਜਾਂਦਾ ਹੁਣ।
ਹੁਣ ਨੀ ਤੇਰੇ ਹੱਥ ਚ ਆਉਣਾ, ਹੁਣ ਨੀ ਤੇਰੇ ਹੱਥ ਚ ਆਉਣਾ, ਨਿਕਲ ਜਾਣ, ਮੈਂ ਆ ਗਿਆ।
ਆਹ ਗੁੱਡੀ ਬੋ ਹੋ ਗਈ ਆ ਤੇ ਪੀਏ ਤੂੰ ਕਿਉਂ ਨਹੀਂ ਗਿਆ ਦੱਸੋ ਯਾਰ।
ਉਹ ਲੁੱਟਣ ਨਹੀਂ।
ਵੇਖ ਲੈਣਾ ਉਹਨੇ ਤੇ ਤੇਰਾ ਟੰਡੀ ਬੰਡੀ ਕਰ ਦੇਣਾ ਕੰਮ। ਆਹ ਗੁੱਡੀਆਂ ਲੁੱਟਣ ਦੇ ਹੱਡ ਤੋੜ ਮਿਹਨਤਾਂ ਨੇ ਕਰਦੇ। ਉਹ ਵੇ ਲੁੱਟਣ ਦੇ, ਆਹ ਵੇਖੋ ਗੁੱਡੀਆਂ ਉਹਦੇ ਆਪ ਕਿੱਥੇ ਹੋ। ਉਹ ਵੇ ਉਹ ਸਾਡਾ ਬੰਦਾ ਆ ਗਿਆ ਵਾ, ਮੋੜ ਆਇਆ ਵਾ। ਤੇ ਇੱਧਰ ਪੀਏ ਨੇ ਲੁੱਟ ਲਿਆ, ਪੀਏ ਨੇ ਕਰ ਲਈ ਬੋਣੀ। ਹੈ ਪੀਏ ਕਿੰਨੀਆਂ ਲੁੱਟ ਲਈਆਂ ਈ?
ਨਹੀਂ ਨਹੀਂ, ਵਾਧੂ ਚਾਰ ਪੰਜ ਲੋਟੀ ਲਈਆਂ, ਇੱਕ ਫੇਰ ਆਉਂਦੀ ਰਹੀ ਆ।
ਚਾਰ ਪੰਜ ਲੁੱਟ ਲਿਆ, ਇੱਕ ਉਹ ਫੇਰ ਆ ਗਈ ਊ।
ਫੇਰ ਆ ਗਈ, ਆਪ ਲੁੱਟਣ ਨੂੰ ਤਿਆਰ ਹੋ ਗਏ ਆ।
ਆ ਰੱਖ ਜਾ ਇੱਥੇ, ਚਲੋ ਲੁੱਟ।
ਚਲੋ ਚਲੋ ਲੁੱਟਦੇ।
ਪੀਏ ਨੂੰ ਚੈੱਕ ਕਰੀਏ ਅਜੇ ਗੁੱਡੀਆਂ ਲੁੱਟਦਾ ਵਾ। ਆਇਆ ਬਾਜਾ ਅਦਰ ਪੀਏ ਬਾਜਾ ਵੀ ਗੁੱਡੀਆਂ ਲੁੱਟਣ ਦਿਆ ਵਾ। ਲੁੱਟ ਲਾ। ਓ ਵੇ ਪੀਏ ਪੀਏ ਵਾਲਾ ਉਹ ਭੱਜ ਗਈ। ਬਾਜਾ ਕਰ ਲੁੱਟ ਲਾ, ਉਹਨੇ ਲੁੱਟ ਰਹੀ ਭੱਜ ਸਾਲਾ ਸਗ ਲਾਇਆ ਮਗਰ। ਆ ਇਹ ਬੰਦਾ ਗੂੰ ਸਾਲਾ।
ਉਹ ਭੂਤ ਲੈ ਗਿਆ ਪੁੱਛਿਆ।
ਓਏ ਕਿੱਥੇ ਆ? ਇਹ ਇੱਕ ਤੇ ਆ ਵਾ। ਅਦਰ ਪੀਏ ਪੈਲੀ ਚ ਹੀ ਡਾਈ ਜਾਂਦਾ ਗੁੱਡੇ ਲੁੱਟ ਕੇ। ਬਾਕੀ ਆ ਲੁੱਟ ਲਿਆ, ਉਧਰ ਵੀ ਬੰਦੇ ਚਾਰ ਪੰਜ ਹੈਗੇ ਆ, ਉਹ ਵੀ ਡਾਊਨ ਦੇ। ਪੀਏ ਵੀ ਇਧਰੋਂ। ਪੀਏ ਕਿੱਦਾਂ ਸੈਟ ਆ? ਉਹ ਵੇ ਉੱਡਣ ਦੀ ਆ ਗੁੱਡੀ ਆ ਪਰੇ ਆ ਵੇ ਓਏ ਗੁੱਡੇ ਵਾਲੀ ਗੈਂਗ ਆ। ਇੱਕ ਆ ਵੇ ਭੱਜ ਗਿਆ ਵਾ। ਆ ਕਿਹੜੇ ਆ ਅਮਰੀਕਾ ਵਾਲੇ ਨੇ? ਕਿਹੜੇ ਆ?
ਅਮਰੀਕਾ।
ਅਮਰੀਕਾ ਅਮਰੀਕਾ। ਪੈਂਚ ਸਾਹਿਬ ਨੇ ਵੀ ਲੁੱਟ ਲਿਆ। ਸਰਪੰਚ ਸਾਹਿਬ ਆਣੂ ਕਰ
ਆ ਤਾਰਾ ਬਾਰਡਰ ਵਾਲੀਆਂ, ਬਾਰਡਰ ਵਾਲੀਆਂ ਤਾਰਾਂ ਪਾਰ ਕਰਨੀਆਂ ਪੈਣੀਆਂ।
ਐ ਨਹੀਂ ਲੁੱਟਣ ਦੀ। ਦੋ ਲੁੱਟੇ ਅਮਰੀਕਾ ਵਾਲੇ। ਤੇ ਪੀਏ ਪੀਏ ਤੂੰ ਵੀ ਦੱਸ ਦੇ ਕਿੰਨੇ ਕੁ ਲੁੱਟੇ ਆ।
ਆ ਪਈ ਓਏ।
ਉਹ ਪੀਏ ਭੱਜ ਗਿਆ ਆਰਾਮ ਨਾਲ। ਲੈ ਲੈ ਲਾਗੇ ਲੱਗੇ ਸਾਲੇ। ਓਏ ਉਹ ਪਿੱਛੇ ਵੀ ਗੁੱਡੀਆਂ ਉੱਡਣ ਦੀਆਂ। ਅੱਜ ਗੁੱਡੀ ਉੱਡੀ ਦੱਸ ਕੋ ਬਾਜਾ ਕੁਝ। ਅੱਜ ਗੁੱਡੀ
आज यह हुआ, आज हमको नजारे लगे हुए हैं।
ਅੱਜ ਲੁੱਟ ਲਏ ਨੇ।
आज हमने बहुत गुड़ी लूटी। तेरी भाभी।
ਕਿੱਥੇ ਆ? ਓਏ ਆ ਗਈ ਹੂੰ, ਆ ਗਈ ਹੂੰ, ਆ ਗਈ ਹੂੰ, ਆ ਗਈ ਹੂੰ।
ਆਵੇ ਸਰਪੰਚ ਸਾਹਿਬ ਭਾਜਾ ਭਾਜਾ, ਸਰਪੰਚ ਸਾਹਿਬ ਭੱਜ, ਸਰਪੰਚ ਸਾਹਿਬ ਭਾਜਾ। ਆਹ ਗੁੱਡੀ ਆ ਗਈ ਆ, ਭਾਜਾ ਸਰਪੰਚ ਸਾਹਿਬ ਲੋਟਾ ਦੋਕ। ਵੇਖੋ ਜੀ, ਆ ਆ ਪਿੰਡਾਂ ਵਾਲੇ ਦੇ ਹਾਲਾਤ ਦੋ, ਪਿੰਡਾਂ ਵਾਲੇ ਆ ਤਾਈਓ ਪਿੰਡਾਂ ਵਾਲੇ ਆ। ਹਾਂ ਬਾਜਾ ਜੱਜਾ ਬਾਜਾ ਕੀ ਜਾਂਦਾ ਸਰਪੰਚ ਸਾਹਿਬ ਵੀ। ਸਰਪੰਚ ਸਾਹਿਬ ਏ ਏ ਏ ਆ ਏ ਏ ਆ ਲੁੱਟ ਲਈ ਸਰਪੰਚ ਪੀਏ ਨੇ, ਪੀਏ ਨੇ ਲੁੱਟ ਲਈ ਏ,
ਆ ਜਾ ਗਿੱਚੀ ਨਾ
ਆ ਗਾ।
ਪੀਏ ਲੁੱਟ ਲਈ ਉਹ ਪੀਏ ਨੂੰ, ਪੀਏ ਨੇ ਲੁੱਟ ਲਈ ਤੇ ਆ ਫੁੱਦੀ ਤੇ
ਲੋਟ ਲਈ ਰੇ।
ਉਹ ਨਹੀਂ, ਮੈਂ ਮਗਰ ਭੱਜ ਗਿਆ ਤੇ ਡੋਰ ਗਾੜੀ ਆ ਗਈ।
ਗਾਲ ਨਿਕਲ ਗਈ, ਸੌਰੀ ਯਾਰ। ਆਓ
ਸਾਲਿਆ
ਡੋਰ ਲੈਣੀ ਓਏ।
ਲਿਆ ਦੇ ਦੇ ਦੇ।
ਲੋਟ ਲਈ ਮੈਂ।
ਡੋਰਾ ਦੇ ਦੇ ਇਹਨਾਂ ਨੂੰ। ਤੇ ਆਪਾਂ ਤੇ ਇਧਰ ਆਏ ਵਾਲੀਬਾਲ ਖੇਡਣ ਦੇ, ਵਾਲੀਬਾਲ ਵਾਲਾ ਕੋਈ ਨਹੀਂ ਅਜੇ ਆਇਆ, ਆਪਾਂ ਹੀ ਆਏ ਅਜੇ।
ਹੌਲੀ ਹੌਲੀ
ਸੁੱਖ ਦੀ ਕਿਸਮਤ ਮਾੜੀ ਦਾ।
ਲੁੱਟੀ ਪੀਏ ਨੇ ਤੇ ਇੱਧਰ ਆ ਪਿੰਨਾ ਕਰਨ ਤੇ ਹੋਇਆ ਵਾ।
ਦਾ ਕਾਲਾ ਹੈ, ਪਤਾ ਨੀ ਕਿੰਨਾ ਦੇ।
ਆ ਡੋਰ ਮੁੰਡੇ ਨੂੰ ਦੇਤੀ ਓਏ।
ਆ ਆ
ਮੈਂ ਗੁੱਡਾ ਫੜਨੇ ਲੱਗਾ ਸੀ ਪਰ ਮੇਰੇ ਹੱਥੋਂ ਛੁੱਟ ਗਿਆ, ਕਿਸਮਤ ਮਾੜੀ ਸੀ।
ਹੈਪੀ
ਛੁੱਟਿਆ ਨਹੀਂ ਤੇਰੇ ਹੱਥ ਅਜੇ ਨਹੀਂ, ਤੈਨੂੰ ਦਿਖੀ ਬਾਅਦ ਡੋਰ
ਉਹ ਤੇ ਡੋਰ ਦੇ ਗਈ।
ਹਾਂ ਡੋਰਾ ਪੀਏ ਨੂੰ ਦੇਗੀ, ਪੀਏ ਨੇ ਇੱਥੋਂ ਹੀ ਫੜੀ ਆ ਪਰ ਫੜੀ ਨਹੀਂ ਕਾਤੋਂ ਪੀਏ
ਮੈਨੂੰ ਵੀ ਦੇਖ ਗਈ ਇੱਥੋਂ, ਪਰ ਫੜੀ ਨਹੀਂ ਗਈ। ਤੂੰ ਤੇ ਬੁੱਲਾਂ ਦੇ ਲਾਗੇ ਕਰੀ ਜਾਂਦਾ।
ਪੀਏ ਨੇ ਆ ਲੁੱਟ ਲਈ ਆਏ। ਕੈਨੇਡਾ ਵਾਲੀ, ਕੈਨੇਡਾ ਵਾਲੀ, ਅਮਰੀਕਾ ਵਾਲੀ ਤੇਰੀ ਉੱਥੇ ਪਈ ਆਈ ਓਏ।
ਪੀਏ ਦੇ ਕੰਮ ਹੈਗੀ
ਆਹ ਆਉਂਦਾ ਇੱਕ ਬੰਦਾ ਲੱਗ
ਆਹ ਬੰਦੇ ਨੂੰ ਘੱਲਿਆ ਲੈਣ,
ਅਮਰੀਕਾ ਵਾਲੀ, ਅਮਰੀਕਾ ਵਾਲੀ ਨੀ।
ਅਮਰੀਕਾ ਵਾਲੀ ਜੋ ਵੀ ਆ ਕਿਹੜੀ ਵੀ
ਆ ਵੀ ਹੁਣ ਫੇਰ ਪੇਚੇ ਲੱਗਣੇ ਲੱਗੇ ਹੈ।
ਕਿੱਥੇ ਆ?
ਛੇਤੀ ਲਾ, ਉਹ ਗੁੰਝਲ ਪਈਆਂ ਦੀ ਹੰਝ ਨਾ ਲਾ ਫਿਰ।
ਆਹ ਫੇਰ ਵੱਧ ਗਿਆ।
ਓਏ ਇਹਦੀ ਡੋਰ ਦੀ ਨਹੀਂ ਪੈਂਦੀ।
ਗੁੱਡੀ ਅੱਜ ਉੱਡਣ ਦੀ ਫੁੱਲ, ਅੱਜ ਬਣੀ ਲੋਹੜੀ ਤੇ ਨਾ ਨਾ ਗਰੀਬਾਂ ਗਰੀਬਾਂ ਦੀ ਵੀ ਬਣ ਗਈ ਅੱਜ ਲੋਹੜੀ।
ਨਹੀਂ ਨਹੀਂ, ਤਾਈਓ ਤੇ ਗੁੱਡੇ ਲੁੱਟਣ ਆਇਆ, ਤਾਈਓ ਤੇ ਗੁੱਡੇ ਲੁੱਟਣ ਆਇਆ।
ਹੂੰ
ਗਰੀਬਾਂ ਵੀ ਅੱਜ ਗੁੱਡੀਆਂ ਲੁੱਟ ਲਿਆ ਗਰੀਬਾਂ ਨੇ।
ਪੀਏ ਝੁੰਬਲ ਕੇ
ਅਸੀਂ ਅੱਜ ਲੁੱਟ ਕੇ ਤੇ ਐਤਵਾਰ ਨੂੰ ਗੁੱਡੇ ਡਾਉਣੇ ਆ।
ਖਿੱਚੀ ਉਹ ਗੁੱਡਾ ਤਣਿਆ ਸੀ।
ਲੈ ਉਹ ਜਵਾਨ ਨੂੰ ਨੀ ਲੁੱਟਿਆ, ਘੁੰਮ ਗਏ ਹੋਏ, ਜਵਾਨ ਨੂੰ ਨੀ ਲੁੱਟਣ ਦੇ ਦੇ ਯਾਰ। ਓਏ ਏ ਏ ਏ ਏ ਏ ਓਏ ਆ ਵਾਲੀ ਓ ਯਾਰ।
ਉਹ ਨਿਆਣਿਆਂ ਨੂੰ ਲੁੱਟਣ ਨਹੀਂ ਦੇਣ ਦਾ ਗੁੱਡਾ ਕਿੱਡਾ ਡੰਗਰ ਜਿੱਡਾ।
ਵੇਖੋ ਸਾਲਾ ਗਿਆਰਵੀਂ ਚ ਆ। ਉਹ ਗਏ ਤਾਂ ਵੇਖੋ ਹਨੇਰਾ ਹੋ ਗਿਆ ਤੇ ਕੋਈ ਗਰਾਊਂਡ ਹੀ ਨਹੀਂ ਆਇਆ। ਤੇ ਆ ਮੈਂ ਤੇ ਸੋਖਾ ਅਸੀਂ ਦੋਵੇਂ ਹੁਣ ਮਾੜਾ ਮੋਟਾ ਖੇਡਣ ਲੱਗੇ ਆ, ਬਾਕੀ ਕੋਈ ਪਿੰਡ ਵਾਲਾ ਨਹੀਂ ਆਉਂਦਾ। ਕੋਈ ਆ ਜਾ ਕਰੋ ਯਾਰ, ਬਲੌਗ ਵੇਖ ਕੇ ਆ ਜਾ ਕਰੋ। ਹੈਲੋ ਹੈਲੋ ਗਾਇਸ, ਅੱਜ ਆਪਾਂ ਆ ਗਏ ਗੁਰਦੁਆਰੇ। ਹੁਣ ਗੁਰਦੁਆਰੇ ਆਣ ਕੇ ਇੱਧਰ ਬਣਾਉਂਦੇ ਆ ਅੱਜ ਮੈਗੀ। ਅੱਜ ਸਾਰੇ ਮੈਗੀ ਬਣਾਉਂਦੇ ਆ। ਇੱਧਰ ਮੈਗੀ ਗੋਰਾ ਵੀ ਆ ਗਿਆ, ਉਹਦੇ ਇੱਧਰ ਲੱਗਣ ਦਿਆ ਤੜਕਾ ਮੈਗੀ ਨੂੰ, ਰੌਲਾ ਜ਼ਿਆਦਾ ਵਾ।
ਆਡੀ
ਇੱਧਰ ਮਸਾਲਾ ਮੈਗੀ ਦਾ, ਤੇ ਇੱਧਰ ਸੁੱਖ ਵੀ ਆਇਆ ਮੇਰੇ ਨਾਲ। ਤੇ ਇੱਧਰ ਮਨਜੋਤ ਸਾਹਿਬ ਮੇਰਾ ਬਲੌਗ ਕੁਝ ਕਹਿ ਦੇ।
ਹਾਂਜੀ ਹਾਂਜੀ ਵੀਰ ਜੀ, ਵਲੌਗ ਇੱਕ ਨੰਬਰ ਬਣਾਉਂਦਾ ਹੈਪੀ। ਚੈਨਲ ਨੂੰ subscribe ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਕਰਿਆ ਕਰੋ ਸਾਰੇ। ਇਹ ਇਧਰ ਕਹਿ subscribe ਤੇ ਕਹਿ subscribe ਕਰਿਓ, subscribe ਕਰਿਓ।
ਹਾਂ ਸੱਚ ਕਹਦੇ ਕਰੋ ਕਰੋ ਯਾਰ, ਕਰੋ ਯਾਰ, ਕਰ ਦੋ। ਹੁਣ ਜਈ ਨੇ ਵੀ ਕਹਿਤਾ ਵਾ। ਤੇ ਆਪਾਂ ਹੁਣ ਆਏ ਆ ਗੁਰਦੁਆਰੇ, ਤੇ ਗੁਰਦੁਆਰੇ ਇੱਧਰ ਸੀਮੈਂਟ ਆਇਆ ਵਾ ਤੇ ਇੱਧਰ ਲੱਗਣ ਦੀ ਆ ਟੈਲਾ। ਇੱਧਰ ਰਾਜੂ ਸਾਹਿਬ, ਇੱਧਰ ਰੇਤਾ ਵੀ ਆਈ ਤੇ ਇੱਧਰ ਟੈਲਾ ਲੱਗਣ ਦੀ ਆ ਬਾਬੇ ਦੇ ਗੁਰਦੁਆਰੇ ਸਾਹਿਬ। ਤੇ ਇੱਧਰ ਆਹ ਟੈਲਾ ਲੱਗ ਗਿਆ ਵਾ, ਵੇਖੋ ਟੈਲਾ। ਗਾੜੀ ਰੱਸੀ ਬੰਨੀ, ਗਾੜੀ ਨਹੀਂ ਜਾਣਾ ਅਜੇ। ਆਓ ਗੁਰਦੁਆਰਾ ਸਾਹਿਬ।
ਲਓ ਅੱਗ ਸੇਕਣ ਦੇ ਆ ਤੇ ਬ- ਅੰਦਰ ਬਣਦੀ ਮੈਗੀ ਤੇ ਇੱਧਰ ਰਾਜੂ ਸਾਹਿਬ ਟੱਕਰੇ ਆ ਬਜਰੀ ਸੁੱਟਣ ਦੇ। ਇੱਧਰ ਮੈਗੀ ਚ ਪਾਦਾ ਪਾਣੀ ਤੜਕ ਪਾਣੀ ਚ ਮੈਗੀ
ਪਾਣੀ 'ਚ ਮੈਗੀ ਆ, ਪਾਣੀ 'ਚ ਮੈਗੀ ਪਾਉਣੀ ਭਰਾਵਾ, ਮੈਗੀ ਤੇ ਪਾਈ ਨਹੀਂ ਅਜੇ।
ਮੈਗੀ ਵਿਖਾ ਦੇ।
ਕੀ ਗੱਲ, ਸਾਰਾ ਪਾਉਣਾ ਵਾ ਪਾਣੀ? ਸਾਰਾ ਪਾਉਣਾ ਵਾ ਤੇ ਉਦਾਂ ਪਾ।
ਆਹੋ, ਨਹੀਂ ਨਹੀਂ ਰਹਿ ਦੇ, ਉਹ ਨਾ ਕਰ, ਉਹ ਪਕੌੜਾ ਹੀ ਅਜੇ।
ਉਹ ਨਾ
ਉਹ ਸਾ ਓਏ ਆ ਕਰ ਲਈ ਰਿਕਾਰਡ। ਜੇ ਉਹਨਾਂ ਕਹਿਣਾ ਪਗਲੀ ਆ, ਅ, ਪੱਗਲ ਪਾਣੀ ਕਰਦੀ ਤੇ ਆ ਇਹਨਾਂ ਦੋਵਾਂ ਦੇਸੀ ਹੋਣਾ ਦਾ ਨਾਂ ਲਾ ਦੀ।
ਦੇਸੀ ਹੋਣਾ ਦਾ।
ਉਹ ਤੋੜ ਕੇ ਸੁੱਟ ਮਾਰਤੀ।
ਮਾਰੇ ਕੋਰਿਆ
ਫੜ ਆ ਵੀ ਤੋੜ, ਆ ਵੀ ਤੋੜ। ਉਹ ਐਸ ਜੀ ਪੀ
ਲੈ ਹੌਲੀ
ਤੇ ਵਿੱਚ ਹੀ ਮੁੱਕੀਆਂ ਮਾਰ ਲੋ ਹਨਾ। ਕੁੰਫੂ ਕਰਾਟੇ ਉਧਰੇ ਸੱਚੀ ਲੱਗ ਗਿਆ ਈ।
ਆਦਾ ਫੋਨ ਫੜਾ ਦੇ ਹੋਰ।
ਜਾਰੀ ਬਰੀਕ ਹੋਈ ਨਹੀਂ, ਦਮਨ ਦਾ ਜਾਰੀ ਹੋਈ ਨਹੀਂ।
ਹਲੋ ਗਾਇਸ, ਹੁਣ ਪਾਉਂਦੇ ਆਪਾਂ ਪਨੀਰ।
ਇਹ ਬਲੌਗਰ ਸਾਲਾ।
ਓਏ ਓਏ ਓਏ, ਇੱਕੋ ਇੱਕੋ ਫੋਨ ਹੀ ਮੇਰੇ ਤੋਂ ਲੈ ਨਹੀਂ ਆਣਾ ਬਾਜੂ।
ਲੈ ਕੇ ਦੇਣਾ।
ਉਹਦਾ ਪਾਦਾ ਪਨੀਰ।